ਹੁਣ ਜਿਹੜੇ ਬਾਹਰੋਂ ਆਏ ਨੇ ਜੀ, ਫਿਰ ਉਹਨਾਂ ਨੂੰ ਫੜੋਗੇ?
ਅਸੀਂ ਉੱਥੇ ਚੱਲੇ ਆ ਜੀ, ਉਹਨਾਂ ਨੂੰ ਕਿਹਾ ਨਾ ਤੁਸੀਂ ਆਪਦੇ ਸ਼ਹਿਰ ਜਾ ਕੇ ਤੇ
ਜੇ ਨਾ ਹਟੇ?
ਫਿਰ ਸੈਕਟਰੀ ਸਾਹਿਬ।
ਸਾਡੀ ਸਬਜ਼ੀ ਜੀ ਦੋ ਤਿੰਨ ਰੁਪਏ ਕਿਲੋ ਗੋਭੀ ਵਿਕ ਰਹੀ ਹੈ। ਇਹਦਾ ਕਾਰਨ ਹੈ ਜੀ, ਮਲੇਰਕੋਟਲੇ ਤੋਂ ਸੱਤ ਅੱਠ ਟੈਂਪੂ ਆਉਂਦੇ ਨੇ, ਉਹ ਸਾਡੀ ਸਬਜ਼ੀ ਮੰਡੀ ਦੇ ਆਲੇ ਦੁਆਲੇ ਆ ਕੇ ਪਰਚੂਨ ਵੇਚਦੇ ਨੇ।
ਸਾਡੇ ਇੱਥੇ ਜਾਂ ਪਤਾ ਨਹੀਂ ਰੱਬ ਜਾਣੇ ਧੂਰੀ ਧੂਰੀ ਤੋਂ ਕਿਤੋਂ ਵੀ ਟੈਂਪੂ ਨੇ, ਬਰਨਾਲੇ ਤੋਂ ਟੈਂਪੂ ਭਰ ਭਰ ਕੇ ਇੱਥੇ ਆ ਕੇ ਕਿੱਥੋਂ ਲੈ ਕੇ ਆਉਂਦੇ ਨੇ, ਕਿਸਾਨ ਨੇ ਜਾਂ ਕੌਣ ਨੇ ਉਹ, ਉਹ ਸਾਨੂੰ
ਬਰਨਾਲੇ ਤੋਂ।
ਠੀਕ,
ਕੁਝ ਨਹੀਂ ਪਤਾ ਜੀ।
ਇਹ ਵੀ ਚੱਲੋ ਮਾੜਾ ਜਿਹਾ ਚੱਲੀਏ ਫਿਰ ਜ਼ਿਆਦਾ ਹੁਣ ਚੱਲੋ ਤਾਂ ਸਹੀ।
ਬਿਲਕੁਲ। ਦੇਖ ਸਕਦੇ ਹੋ ਵੀ ਰੇਹੜੀਆਂ ਵਾਲੇ, ਫੜੀਆਂ ਵਾਲੇ, ਪ੍ਰਧਾਨ, ਖਜ਼ਾਨਚੀ ਸਬਜ਼ੀ ਮੰਡੀ ਦੇ, ਸਾਰੀ ਮੰਡੀ ਇਕੱਠੀ ਹੋ ਰਹੀ ਹੈਗੀ ਸੁਨਾਮ। ਆਹ ਦੇਖੋ, ਆਹ ਲਾ ਲਓ ਵੀ ਭਰੀ ਪਈ ਹੈ। ਇਹ ਕਹਿੰਦੇ ਜਿਹੜਾ ਬਾਹਰੋਂ ਵੇਚਣ ਆਉਂਦੇ ਨੇ, ਹੁਣ ਉਹਨਾਂ ਨੂੰ ਕਹਿੰਦੇ ਫੜਾਂਗੇ ਅਸੀਂ। ਹੁਣ ਦੇਖੋ ਕੀ
ਉਹਨਾਂ ਨੂੰ ਤੇਰਾਂ ਦਾ ਰਿਕੁਐਸਟ, ਤੇਰਾਂ ਦਾ ਉਹਨਾਂ ਨੂੰ ਬੇਨਤੀ ਕਰਾਂਗੇ, ਭਾਈ ਸਾਡੇ ਬੰਦੇ ਪਰੇਸ਼ਾਨ ਨੇ, ਤੁਸੀਂ ਆਪਦੇ ਸ਼ਹਿਰ ਜਾ ਕੇ ਤੇ ਰੋਡਾਂ ਰਾੜਾਂ ਦੇ ਹੋਰ ਖੜ ਕੇ ਵੇਚੋ ਵੀ ਇੱਥੇ ਇਹਨਾਂ ਨੂੰ। ਹਾਂਜੀ, ਫਿਰ
ਜੇ ਨਾ ਹਟੇ?
ਜੇ ਨਾ ਹਟੇ ਤਾਂ ਸੈਕਟਰੀ ਸਾਹਿਬ ਨੂੰ ਸਵੇਰੇ
ਸੈਕਟਰੀ ਸਾਹਿਬ ਲਵੇ ਜਾਵਾਂਗੇ ਜੀ।
ਮਾਰਕੀਟ ਕਮੇਟੀ ਸੈਕਟਰੀ ਸਾਹਿਬ ਨੂੰ ਬੇਨਤੀ ਕਰਦੇ ਆ ਵੀ ਉਹਨਾਂ।
ਮਿਲ ਕੇ ਇਹਨਾਂ ਦਾ ਹੱਲ ਕਰਾਵਾਂਗੇ।
ਸਤਿ ਸ੍ਰੀ ਅਕਾਲ ਦੋਸਤੋ, ਇਸ ਵਕਤ ਸੁਨਾਮ ਊਧਮ ਸਿੰਘ ਵਾਲੇ ਦੀ ਸਬਜ਼ੀ ਮੰਡੀ ਦੇ ਵਿੱਚ ਖੜਿਆਂਗੇ। ਲਸਣ ਹੋ ਗਿਆ, ਹੋਰ ਚੀਜ਼ਾਂ ਜਿਹਦੇ ਕਿਸਾਨਾਂ ਨਾਲ ਜੁੜੀ ਹੋਈ ਹੈ, ਜਿਹੜੀ ਖੇਤ 'ਚ ਬਾੜੀ ਜੁੜੀ ਹੋਈ ਹੈ। ਤਾਂ ਇੱਥੇ ਖਜਾ- ਪ੍ਰਧਾਨ ਸਾਹਿਬ ਵੀ ਖੜੇ ਨੇ ਤੇ ਖਜ਼ਾਨਚੀ ਸਾਹਿਬ ਵੀ ਖੜੇ ਨੇ, ਜੋ ਫੜੀ ਵਾਲੇ ਨੇ, ਰੇਹੜੀਆਂ ਵਾਲੇ ਬਾਈ ਉਹ ਵੀ ਖੜੇ ਨੇ। ਸਾਰੇ ਸਬਜ਼ੀ ਆ ਜਿਹੜੀ, ਉਹਦਾ ਰੇਟ ਇੰਨਾ ਜ਼ਿਆਦਾ ਘਟ ਗਿਆ ਦੋ ਹਜ਼ਾਰ ਪੱਚੀ 'ਚ ਵੀ ਜਿਹੜੀ ਤੀਹ ਰੁਪਏ ਵਿਕਦੀ ਤੇ ਉਹ ਪੰਜ ਰੁਪਏ ਰਹਿ ਗਈ। ਇਸ ਵਕਤ ਸੁਨਾਮ ਊਧਮ ਸਿੰਘ ਵਾਲਾ ਦੀ ਸਬਜ਼ੀ ਮੰਡੀ ਦੇ ਵਿੱਚ ਖੜੇ ਹਾਂ। ਸਾਡੇ ਵਿਚਕਾਰ ਸਬਜ਼ੀ ਮੰਡੀ ਦੇ ਪ੍ਰਧਾਨ ਜੀ ਰਤਨ ਕੁਮਾਰ ਜੀ ਖੜੇ ਨੇ, ਇਹਨਾਂ ਨਾਲ ਗੱਲਬਾਤ ਕਰਾਂਗੇ। ਜਿਹੜੀ ਆ ਸਬਜ਼ੀ ਦੇ ਢੇਰ ਪਏ ਨੇ, ਕਹਿੰਦੇ ਬਚਣ ਦਾ ਕਾਰਨ ਕੀ ਹੈ? ਕੱਲੇ ਦੋ ਹਜ਼ਾਰ ਪੱਚੀ ਚੜਿਆ ਵੀ ਨਿਰੀ ਮੰਦਾ ਹੀ ਆ ਗਿਆ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਕੀ ਗੱਲਬਾਤ ਹੈ, ਕੀ ਕਾਰਨ ਹੈ ਸਬਜ਼ੀ ਮੰਡੀ ਢੇਰ ਲੱਗੇ ਪਏ ਨੇ?
ਸਾਡੀ ਸਬਜ਼ੀ ਜੀ ਦੋ ਤਿੰਨ ਰੁਪਏ ਕਿਲੋ ਗੋਭੀ ਵਿਕ ਰਹੀ ਹੈ। ਇਹਦਾ ਕਾਰਨ ਹੈ ਜੀ, ਮਲੇਰਕੋਟਲੇ ਤੋਂ ਸੱਤ ਅੱਠ ਟੈਂਪੂ ਆਉਂਦੇ ਨੇ, ਉਹ ਸਾਡੀ ਸਬਜ਼ੀ ਮੰਡੀ ਦੇ ਆਲੇ ਦੁਆਲੇ ਆ ਕੇ ਪਰਚੂਨ ਵੇਚਦੇ ਨੇ। ਇਸ ਦਾ ਕਾਰਨ ਸਾਡੀ ਮੰਡੀ 'ਚ ਫੜੀਆਂ ਵਾਲਿਆਂ ਦਾ ਬਿਲਕੁਲ ਕੰਮਕਾਰ ਨਹੀਂ ਹੈ ਜੀ। ਸਾਰੀ ਸਬਜ਼ੀ ਦੇਖ ਲਓ, ਹੁਣ ਸ਼ਾਮ ਦੇ ਪੰਜ ਵਜੇ ਪਏ ਨੇ, ਇਸ ਇਸ ਟਾਈਮ ਹੀ ਅੱਧੀ ਤੋਂ ਜ਼ਿਆਦਾ ਸਬਜ਼ੀ ਬਚੀ ਪਈ ਹੈ, ਫੜੀਆਂ ਸਾਰੀਆਂ ਫੁੱਲ ਨੇ ਜੀ।
ਹਾਂ, ਅੱਗੇ ਦੇਖਦੇ ਸੀ ਵੀ ਸ਼ਾਮ ਨੂੰ ਕੋਈ ਇਸ ਤਰ੍ਹਾਂ ਸਬਜ਼ੀ ਨਹੀਂ ਕਦੇ ਦੇਖੀ ਸੀ।
ਹਾਂਜੀ,
ਪ- ਹਾਂਜੀ,
ਕਦੇ ਵੀ ਨਹੀਂ ਬਚਦੀ ਸੀ ਜੀ ਪਹਿਲਾਂ, ਕਦੇ ਵੀ ਨਹੀਂ ਬਚਦੀ ਸੀ।
ਬਚਦੀ ਨਹੀਂ ਸੀ ਪਹਿਲੇ।
ਅੱਛਾ, ਬਚਦੇ ਨਹੀਂ ਸੀ।
ਹਾਂ ਨਾ,
ਫਿਰ ਇਹਦਾ ਹੁਣ ਮੁੱਖ ਕਾਰਨ ਕੀ ਹੈ?
ਮੁੱਖ ਕਾਰਨ ਇਹੀ ਹੈ ਜੀ, ਮਲੇਰਕੋਟਲੇ ਤੋਂ ਜਿਹੜੇ ਆਉਂਦੇ ਨੇ ਅੱਠ ਦਸ ਟੈਂਪੂ, ਉਹਨਾਂ ਦਾ ਕਾਰਨ ਹੈ ਜੀ। ਉਹ ਇੱਥੇ ਸਬਜ਼ੀ ਲਿਆਉਂਦੇ, ਇੱਥੋਂ ਵਾਲੀ ਤਾਂ ਵਿਕ ਨਹੀਂ ਰਹੀ, ਕਿਸਾਨ ਵੀ ਤੰਗ ਨੇ, ਫੜੀਆਂ ਵਾਲੇ ਵੀ ਤੰਗ ਨੇ। ਬਾਕੀ
ਤੇ ਕਿਸਾਨ ਜਿਹੜੇ ਪਿੰਡਾਂ ਚੋਂ ਆਉਂਦੇ ਨੇ ਮ- ਮੋਟੀ ਟਰਾਲੀਆਂ ਲੈ ਕੇ, ਉਹਨਾਂ ਦਾ ਰੇਟ ਵੀ ਘਟ ਗਿਆ ਹੋਊ।
ਬਹੁ- ਬਹੁਤ ਘੱਟ ਗਿਆ ਜੀ, ਦੋ ਰੁਪਏ ਕਿਲੋ ਗੋਭੀ ਵਿਕੀ ਹੈ ਜੀ ਅੱਜ। ਇਹਦਾ ਕਾਰਨ ਇਹੀ ਹੈ, ਮਲੇਰਕੋਟਲੇ ਤੋਂ ਟ- ਟੈਂਪੂ ਭਰ ਕੇ ਆਉਂਦੇ ਨੇ, ਉਹ ਸ਼ਹਿਰ 'ਚ ਸਾਰਾ ਗੰਦ ਪਾ ਜਾਂਦੇ ਨੇ।
ਅੱਛਾ ਜੀ,
ਇਸ ਕਰਕੇ ਫੜੀ ਵਾਲੇ ਵੀ ਵਿਚਾਰੇ ਕੀ ਕਰਨ।
ਬਹੁਤ ਜ਼ਿਆਦਾ ਫਰਕ ਪਿਆ ਜੀ।
ਹੈਂ।
ਕੰਮ ਹੀ ਨਹੀਂ ਆਈ।
ਹਾਂ, ਕਾਰੋਬਾਰ ਬਿਲਕੁਲ ਖਤਮ ਹੋ ਗਿਆ ਜੀ।
ਅੱਛਾ, ਖਤਮ ਹੋ ਗਏ। ਹਾਂ ਬਈ, ਕਿਉਂ ਬਈ?
ਵਿਕਦਾ ਨਹੀਂ ਸਬਜ਼ੀ ਤਾਂ ਵਿਕਦਾ ਹੀ ਨਹੀਂ ਹੈ, ਜਮਾ ਢੇਰ ਲਗਾ ਸਾਰੀ ਸਬਜ਼ੀ ਵਿਕਦਾ ਨਹੀਂ ਜੀ।
ਅੱਛਾ, ਵਿਕਦਾ ਨਹੀਂ। ਤੇ ਗੋਭੀ ਜਿਵੇਂ ਹੁਣ ਕਹਿੰਦੇ ਹੋ, ਹਾਂ, ਗਾਜਰ ਕੀ ਰੇਟ ਹੈ ਜੀ?
ਗਾਜਰ ਸੱਤ ਅੱਠ ਰੁਪਏ ਕਿਲੋ ਵਿਕ ਰਹੀ ਹੈ ਜੀ। ਇਹ ਦੂਜੇ ਜ਼ਿਲ੍ਹੇ ਜੋ ਆ ਕੇ ਵੇਚਦੇ ਨੇ ਸਾਰੇ, ਬਰਨਾਲੇ, ਮਲੇਰਕੋਟਲਾ ਜ਼ਿਲ੍ਹਾ ਸਾਰਾ ਹੀ ਇੱਥੇ ਆਉਂਦਾ ਸੁਨਾਮ।
ਸੁਨਾਮ।
ਹਾਂਜੀ, ਗਾਜਰ ਗੋਭੀ ਦੋ ਢਾਈ ਰੁਪਏ ਕਿਲੋ ਵਿਕੀ ਹੈ, ਗਾਜਰ ਸੱਤ ਅੱਠ ਰੁਪਏ ਕਿਲੋ ਵਿਕੀ ਹੈ। ਬਾਕੀ ਸਾਰੀ ਸਬਜ਼ੀ ਦਾ ਬੁਰਾ ਹਾਲ ਹੀ ਹੈ ਜੀ।
ਤੁਸੀਂ ਆਪਣਾ ਫੀਸ ਵੀ ਭਰਦੇ ਹੋ, ਜਿਵੇਂ ਆਪਾਂ ਟੈਕਸ ਕਹਿ ਲਓ ਉਹਨੂੰ?
ਹਾਂਜੀ ਹਾਂ, ਸਾਡੀ ਭਰੀ ਜਾਂਦੀ ਹੈ ਜੀ ਡੇਲੀ ਦੀ।
ਕਾਹ ਪਰਸੈਂਟ?
ਸੱਤ ਪਰਸੈਂਟ ਜਾਂਦੀ ਹੈ।
ਦੋ ਪਰਸੈਂਟ ਹੈ।
ਨਹੀਂ, ਸੱਤ ਪਰਸੈਂਟ ਸਾਡੇ ਤੋਂ ਸੱਤ ਪਰਸੈਂਟ ਜਾਂਦੀ ਹੈ ਜੀ। ਗਾਹਾਂ ਇਹਨਾਂ ਦੀ ਡੀਏ ਡੂਏ ਕਿਹੜਾ ਹੁੰਦਾ ਜੀ, ਉਹ ਲੱਗਦਾ ਜੀ।
ਤੇ ਬਾਕੀ ਇਹ ਜਿਵੇਂ ਫਿਰ ਜਿਹੜੇ ਉਹ ਬਾਹਰੋਂ ਆਉਂਦੇ ਨੇ, ਉਹ ਤਾਂ ਨਹੀਂ ਕੁਝ ਭਰਦੇ?
ਨਾ ਜੀ, ਉਹ ਕੁਛ ਨਹੀਂ ਭਰਦੇ। ਇਸ ਕਰਕੇ ਸਰਕਾਰ ਨੂੰ ਅਸੀਂ ਅਪੀਲ ਕਰਦੇ ਹਾਂ ਜੀ, ਇਹਨਾਂ ਨੂੰ ਰੋਕਿਆ ਜਾਵੇ ਹੈ ਜੀ। ਬਾਹਰੋਂ ਜਿਹੜਾ ਮਾਲ ਆਉਂਦਾ, ਇਸ ਕਰਕੇ ਫੀਸ ਘਟਦੀ ਹੈ ਸਾਡੀ ਜੀ।
ਤੇ ਸਰਕਾਰ ਵੱਲੋਂ ਖੁੱਲ੍ਹ ਹੋਊ ਵੀ ਕੋਈ ਕਿਤੇ ਵੇਚੋ?
ਨਾ, ਸਰਕਾਰ ਵੱਲੋਂ ਖੁੱਲ੍ਹਾ ਹੈ ਜੀ। ਮਾਰਕੀਟ ਕਮੇਟੀ ਵਾਲੇ ਨੂੰ ਕਹਿੰਦੇ ਆ ਤਾਂ ਉਹ ਕਹਿੰਦੇ ਫੜਾਓ। ਹੁਣ ਕਦੋਂ ਆਉਂਦੇ ਨੇ, ਕਦੋਂ ਨਹੀਂ ਆਉਂਦੇ, ਕਦੋਂ ਫੜਾਈਏ ਅਸੀਂ ਜੀ?
ਠੀਕ ਹੈ, ਮਾਰਕੀਟ ਕਮੇਟੀ ਰੋਕ ਸਕਦੀ ਹੈਗੀ ਹੈ?
ਹਾਂਜੀ, ਰੋਕ ਸਕਦੀ ਹੈ ਜੀ ਬਿਲਕੁਲ। ਕੀ ਕਰਦੇ ਨੇ, ਉਹਨਾਂ ਨੂੰ ਇੱਕ ਵਾਰੀ ਮਿਲੇ ਸੀ, ਉਹਨਾਂ ਨੇ ਕਿਹਾ ਸੀ ਬਈ ਸਾਨੂੰ ਫੜਾਈਓ, ਅਸੀਂ ਫੜ ਕੇ ਲੈ ਜਾਵਾਂਗੇ।
ਕਿਵੇਂ ਲੱਗਦਾ ਜੀ ਤੁਹਾਨੂੰ ਐਡੇ ਇਸ ਵਾਰ ਬਾਹਲਾ ਤੁਸੀਂ ਕਹਿੰਦੇ ਦੋ ਹਜ਼ਾਰ ਪੱਚੀ ਮੰਦਾ ਆ ਗਿਆ?
ਮੰਦਾ ਤਾਂ ਬਹੁਤ ਆ ਜੀ।
ਇਹਦਾ ਕਾਰਨ?
ਕਾਰਨ ਤਾਂ ਜੀ ਪਰ ਕੁਛ ਤਾਂ ਫਸਲ ਵੱਧ ਜਾਂਦੀ ਆ।
ਠੀਕ ਹੈ।
ਤੇ ਵਿਕਰੀ ਘਟ ਜਾਂਦੀ ਆ।
ਠੀਕ ਹੈ।
ਹਾਂ, ਬਾਹਰੋਂ ਇੱਕ ਬਾਹਰੋਂ ਗੱਡੀਆਂ ਆਉਂਦੀਆਂ ਨੇ।
ਠੀਕ ਹੈ।
ਉਹ ਤੰਗ ਕਰਦੇ ਨੇ ਉਰੇ ਆ ਕੇ, ਉਹ ਮੰਦਾ ਵੇਚਦੇ ਨੇ ਮਾਲ।
ਕਿੰਨੀਆਂ ਕੁ ਗੱਡੀਆਂ ਨੇ ਜੀ?
ਗੱਡੀਆਂ ਦਸ ਬਾਰਾਂ ਨੇ ਜੀ ਸਾਰੇ ਸ਼ਹਿਰ 'ਚ।
ਠੀਕ ਹੈ।
ਟੈਂਪੂ ਨੇ ਜੀ, ਉਹ ਛੋਟੇ ਹਾਥੀ ਨੇ ਜਿਹੜੇ ਜੀ।
ਛੋਟੇ ਹਾਥੀ, ਅੱਛਾ, ਭਰੇ ਖੜੇ ਹੁੰਦੇ ਨੇ ਜਿਹੜੇ?
ਖੜੇ ਹੁੰਦੇ ਨੇ ਜਿਹੜੇ, ਤੁਹਾਨੇ ਵੀ ਦੇਖਿਆ ਹੋਣਾ ਜੀ, ਤੁਸੀਂ ਵੀ ਆਏ ਹੋ ਰਸਤੇ ਦੇ ਵਿੱਚ।
ਹਾਂ ਜੀ, ਠੀਕ।
ਦਾ ਮੁੱਖ ਕਾਰਨ ਇਹ ਹੈ ਵੀ ਸਾਡੇ ਕਿਸਾਨਾਂ ਦੀ ਸਬਜ਼ੀ ਰੁਕਣ ਦਾ ਕਾਰਨ ਤੇ ਉਹਦਾ ਮੰਦਾ ਆਉਣ ਦਾ ਕਾਰਨ ਇਹ ਹੈ ਵੀ ਮਲੇਰਕੋਟਲੇ ਤੋਂ ਜਿਹੜੀ ਗੋਭੀ ਜਾਂ ਗਾਜਰ ਉਹ ਭਰ ਕੇ ਲਿਆਉਂਦੇ ਨੇ, ਉਹ ਸਾਡੇ ਸ਼ਹਿਰ ਦੇ ਵਿੱਚ ਆ ਕੇ ਮੰਦਾ ਕਰਦੇ ਨੇ, ਕਿਉਂਕਿ ਮਲੇਰਕੋਟਲਾ ਇੱਕ ਹਾਈ ਫਾਈ ਸ਼ਹਿਰ ਹੈ ਜਿੱਥੇ ਸਬਜ਼ੀ ਦੀ ਪੈਦਾਵਾਰ ਸਾਡੇ ਨਾਲੋਂ ਵੱਧ ਹੈ। ਉਹ ਉੱਥੋਂ ਮੰਦਾ ਸੌਦਾ ਚੱਕ ਕੇ ਲਿਆ ਕੇ ਇੱਥੇ ਇਹਨਾਂ ਨਾਲੋਂ ਮੰਦਾ ਵੇਚਦੇ ਨੇ। ਸਾਡੇ ਕਿਸਾਨ ਇਸ ਚੀਜ਼ ਨੂੰ ਬਰਦਾਸ਼ਤ ਨਹੀਂ ਕਰ ਰਹੇ ਵੀ ਬਹੁਤ ਜ਼ਿਆਦਾ ਉਹਨਾਂ ਨੂੰ ਨੁਕਸਾਨ ਹੋ ਰਿਹਾ।
ਨੁਕਸਾਨ ਹੋ ਰਿਹਾ ਹੈ।
ਅਸੀਂ ਤਾਂ ਸੈਕਟਰੀ ਸਾਹਿਬ ਨੂੰ ਵੀ ਬੇਨਤੀ ਕਰੀ ਸੀ, ਹੁਣ ਇਹ ਫੜੀਆਂ ਵਾਲੇ ਸਾਡੇ ਲਵੇ ਇਕੱਠੇ ਹੋ ਕੇ ਆਏ ਨੇ ਵੀ ਆੜ੍ਹਤੀਏ ਸਾਡਾ ਸਾਥ ਦਿਓ।
ਠੀਕ ਹੈ।
ਅਸੀਂ ਦੇਖਦੇ ਹਾਂ ਹੁਣ ਸੈਕਟਰੀ ਸਾਹਿਬ ਲਵੇ ਸਵੇਰੇ ਫੇਰ ਜਾਵਾਂਗੇ ਵੀ ਕੋਈ ਹੱਲ ਕਰੋ ਜੀ ਇਹਨਾਂ ਦਾ।
ਠੀਕ, ਨਹੀਂ ਤਾਂ ਫਿਰ ਆਹ ਦੇਖੋ ਰੁਲ ਰਹੀ ਹੈ ਸਬਜ਼ੀ।
ਹਾਂਜੀ ਹਾਂਜੀ।
ਬਿਲਕੁਲ ਜੀ।
ਆ ਜਾ।
ਮੈਂ ਵੀ ਜਿਹੜਾ ਸਾਡਾ ਜ਼ਿਆਦਾ ਮੰਦੇ ਦਾ ਕਾਰਨ ਦੇਖੋ, ਤੁਸੀਂ ਦੇਖ ਰਹੇ ਹੋ, ਨਿਗਾਹ ਮਾਰੋ, ਮੰਡੀ ਸਾਰੀ ਭਰੀ ਪਈ ਆ ਜੀ ਮਾਲ ਨਾਲ, ਕੋਈ ਵਿਕਰੀ ਨਹੀਂ ਹੈ ਇੱਥੇ।
ਠੀਕ ਹੈ।
ਕੋਈ ਚੱਜ ਨਾਲ ਵਿਕ ਨਹੀਂ ਰਿਹਾ ਮਾਲ।
ਵਿਕ ਨਹੀਂ ਰਿਹਾ।